ਤਰਨਤਾਰਨ ਵਿੱਚ ਕਾਂਗਰਸ ਪਾਰਟੀ ਵੱਲੋਂ ਇੱਕ ਮਹੱਤਵਪੂਰਨ ਮੀਟਿੰਗ ਬੁਲਾਈ ਗਈ ਹੈ। ਇਸ ਮੀਟਿੰਗ ਵਿੱਚ ਵਰਕਰਾਂ ਨੂੰ ਲੁਧਿਆਣਾ ਜਾ ਕੇ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਲਈ ਜਿੱਤ ਲਈ ਪ੍ਰਚਾਰ ਕਰਨ ਦੀ ਅਪੀਲ ਕੀਤੀ ਹੈ। ਪਲਾਸੌਰ ਦੇ ਮਨਿੰਦਰਪਾਲ ਸਿੰਘ ਨੇ ਕਿਹਾ ਕਿ ਪੰਜਾਬ ਵਿੱਚ ਕਾਬਜ਼ ਦਿੱਲੀ ਤੋਂ ਆਏ ਲੁਟੇਰਿਆਂ ਨੂੰ ਪੰਜਾਬ ਤੋਂ ਕੱਢਣ ਲਈ ਅਸੀਂ ਰਾਤ ਦਿਨ ਕਰਕੇ ਜਿੱਤ ਹਾਸਲ ਕਰਾਂਗੇ। ਉਹਨਾਂ ਨੇ ਆਮ ਆਦਮੀ ਪਾਰਟੀ ਤੇ ਵੀ ਸਖਤ ਟਿੱਪਣੀਆਂ ਕੀਤੀਆਂ। ਉਹਨਾਂ ਕਿਹਾ ਕਿ ਭਗਵੰਤ ਸਿੰਘ ਮਾਨ ਨੇ ਦਿੱਲੀ ਵਾਲਿਆਂ ਦੇ ਸਾਹਮਣੇ ਗੋਡੇ ਟੇਕੇ ਹਨ ਤੇ ਪੰਜਾਬ ਦੀ ਸਰਕਾਰ ਦੀਆਂ ਚਾਬੀਆਂ ਦਿੱਲੀ ਨੂੰ ਸੌਂਪ ਦਿੱਤੀਆਂ ਹਨ। ਕੇਜਰੀਵਾਲ, ਸਿਸੋਦੀਆ ਅਤੇ ਸਤਵਿੰਦਰ ਜੈਨ ਵਰਗੇ ਲੋਕ ਜੋ ਕਈ ਸਮੇਂ ਤੱਕ ਜੇਲ੍ਹ ਵਿੱਚ ਰਹੇ ਹਨ, ਹੁਣ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰਨ ਦੇ ਵਾਅਦੇ ਕਰ ਰਹੇ ਹਨ। ਕਾਂਗਰਸ ਦੇ ਸਾਂਸਦ ਨੇ ਕਿਹਾ ਕਿ ਜੋ ਵੀ ਆਮ ਆਦਮੀ ਪਾਰਟੀ ਦੇ ਨੇਤਾ ਆਪਣੀ ਪਾਰਟੀ ਦੇ ਸਿਧਾਂਤਾਂ ਤੋਂ ਹਟ ਕੇ ਗੱਲ ਕਰਦਾ ਹੈ, ਉਸ ਨੂੰ ਪਾਰਟੀ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਕਾਂਗਰਸ ਵੱਲੋਂ ਪਲਾਸੌਰ ਵਾਸੀਆਂ ਨੂੰ ਇਸ ਵਾਰੀ ਕਾਂਗਰਸ ਨੂੰ ਵੋਟ ਦੇ ਕੇ ਪੰਜਾਬ ਨੂੰ ਆਜ਼ਾਦ ਕਰਵਾਉਣ ਦੀ ਅਪੀਲ ਕੀਤੀ ਗਈ ਹੈ।
ਅੱਜ ਦੀ ਇਹ ਮੀਟਿੰਗ ਪਾਰਟੀ ਵੱਲੋਂ ਜਿਹੜੀ ਜ਼ਿੰਮੇਵਾਰੀ ਸਾਡੇ ਤੇ ਸਾਰਿਆਂ ਤੇ ਲਾਈ ਹੈ, ਲੁਧਿਆਣਾ ਦੇ ਇਲੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਦੀਆਂ ਤੇ ਆਮ ਆਦਮੀ ਪਾਰਟੀ ਦੀਆਂ ਧੱਕੇਸ਼ਾਹੀਆਂ, ਉਹਨਾਂ ਦੀਆਂ ਜ਼ਿਆਦਤੀਆਂ, ਉਹਨਾਂ ਦੀਆਂ ਵਿਰੋਧਾਭਾਸਾਵਾਂ ਦਾ ਜਵਾਬ ਦੇਣ ਵਾਸਤੇ ਜਿਹੜੀ ਸਾਡੀ ਡਿਊਟੀ ਲੱਗੀ ਹੈ, ਉਹਦੇ ਵਾਸਤੇ ਆਪਣੇ ਇਸ ਜ਼ਿਲ੍ਹੇ ਦੇ ਅਹੁਦੇਦਾਰਾਂ ਨੂੰ ਮੋਬਿਲਾਈਜ਼ ਕਰਨ ਵਾਸਤੇ ਇਹ ਮੀਟਿੰਗ ਕੀਤੀ ਗਈ ਸੀ। ਤੇ ਇਹਦੇ ਨਾਲ ਦੀ ਨਾਲ ਸਾਡੇ ਬਹੁਤ ਹੀ ਕਰੀਬੀ ਸਾਥੀ ਸਰਦਾਰ ਸੰਤੋਖ ਸਿੰਘ ਜੀ ਸੋਹਲ, ਜਿਹੜੇ ਪਿਛਲੇ ਦਿਨੀ ਪਰਮਾਤਮਾ ਨੂੰ ਪਿਆਰੇ ਹੋ ਗਏ ਸੀ, ਬੜੀ ਵੱਡੀ ਉਹਨਾਂ ਦੀ ਘਾਲਣਾ ਸੀ ਪਾਰਟੀ ਦੇ ਵਾਸਤੇ, ਉਹਨਾਂ ਦੀ ਥਾਂ ਤੇ ਖਾਲੀ ਹੋਇਆ ਅਹੁਦਾ ਜਿਹੜਾ ਸੀ ਉਹ OBC wing ਦੇ ਵਿੱਚ OBC wing ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਪਾਲ ਸਿੰਘ ਜੀ ਨੇ ਉਹਨਾਂ ਦੇ ਫਰਜ਼ੰਦ ਨੂੰ OBC ਜ਼ਿਲ੍ਹਾ ਵਿੰਗ ਦੇ ਸੀਨੀਅਰ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ।
ਜਿਮਨੀ ਚੋਣ ਨੂੰ ਵੇਖ ਕੇ ਲੁਧਿਆਣੇ ਕਿਸ ਤਰ੍ਹਾਂ ਜਾ ਰਹੀ, ਕਿਸ ਤਰ੍ਹਾਂ ਖਹਿਬਾਜ਼ੀ ਹੋ ਰਹੀ ਵੋਟਾਂ ਨੂੰ ਲੈ ਕੇ, ਕਿਸ ਤਰ੍ਹਾਂ ਜਾਇਜ਼ਾ
ਲੁਧਿਆਣਾ ਜਿਮਨੀ ਚੋਣ ਜੇ ਤਾਂ ਵਾਕਿਆ ਹੀ ਸਰਕਾਰ ਚੋਣ ਨੂੰ ਚੋਣ ਦੀ ਸਪਿਰਟ ਨਾਲ ਲੜੇ ਤੇ ਪਾਰਟੀ ਲੜੇ, ਫਿਰ ਆਮ ਆਦਮੀ ਪਾਰਟੀ ਦਾ ਸਾਡੇ ਨਾਲ ਕਿਤੇ ਕੋਈ ਮੁਕਾਬਲਾ ਨਹੀਂ। ਪਰ ਇਸ ਵੇਲੇ ਉੱਥੇ ਸਿਆਸੀ ਪਾਰਟੀ ਕਾਂਗਰਸ ਤੋਂ ਬਿਨਾਂ ਕੋਈ ਵੀ ਇਲੈਕਸ਼ਨ ਨਹੀਂ ਲੜ ਰਹੀ। ਨਾ ਅਕਾਲੀ ਦਲ ਕਿਤੇ ਮੁਕਾਬਲੇ 'ਚ ਦਿਸਦਾ, ਨਾ BJP ਦਾ ਮੂੰਹ ਮੁਹਾਂਦਰਾ ਅਜੇ ਤੱਕ ਸਾਫ਼ ਹੋਇਆ, ਤੇ ਆਮ ਆਦਮੀ ਪਾਰਟੀ ਕਿਤੇ ਨਹੀਂ ਹੈਗੀ। ਲੜਾਈ ਲੜ ਰਹੀ ਹੈ ਕਾਂਗਰਸ ਦੇ ਨਾਲ ਤਾਂ ਪੰਜਾਬ ਸਰਕਾਰ ਲੜ ਰਹੀ।
ਜਿਨ੍ਹਾਂ ਨੇ ਕਿਸੇ ਵੇਲੇ ਪੰਜਾਬ ਨੂੰ ਲੁੱਟ ਕੇ ਅਬਦਾਲੀ ਦਾ ਨਾਮ ਹੀ ਭੁਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਸਾਰੇ ਆਣ ਕੇ ਮਗਰ ਬੈਠੇ ਨੇ ਤੇ ਉਹਨਾਂ ਦਾ ਲੁਕਵਾਂ ਮੁਫਾਦ ਜਿਹੜਾ ਉਹ ਇਹਦੇ 'ਚ ਸਾਬਤ ਹੋ ਰਿਹਾ। ਅਸੀਂ ਵੋਟਰਾਂ ਦੇ ਵਿੱਚ ਉਹ ਗੱਲ ਲੈ ਕੇ ਜਾ ਰਹੇ ਹਾਂ ਕਿ ਪੰਜਾਬ ਦੇ ਹਿੱਤ, ਪੰਜਾਬ ਦਾ ਕੋਈ ਨਾ ਕੋਈ ਕੈਂਡੀਡੇਟ ਜਿਹੜਾ ਉਹ ਪੂਰੇ ਕਰ ਸਕਦਾ, ਬਾਹਰੋਂ ਆਇਆ ਕੋਈ ਵੀ ਬੰਦਾ ਜਿਹੜਾ ਉਹ ਪੰਜਾਬ ਦੇ ਹਿੱਤਾਂ ਦੀ ਰਖਵਾਲੀ ਨਹੀਂ ਕਰ ਸਕਦਾ ਤੇ ਇਸ ਕਰਕੇ ਇਹਦਾ ਬਹੁਤ ਵੱਡਾ ਫਤਵਾ ਸਾਨੂੰ ਮਿਲ ਰਿਹਾ। ਕਾਂਗਰਸ ਨੇ ਜਿਹੜਾ ਉਮੀਦਵਾਰ ਉੱਥੇ ਦਿੱਤਾ ਉਹ ਘਰ ਘਰ ਪਿਆਰਾ ਤੇ ਪਿਛਲੇ 40 ਸਾਲ ਤੋਂ ਭਾਵੇਂ ਉਹ ਕੌਂਸਲਰ ਵਜੋਂ, ਭਾਵੇਂ ਐਮਐਲਏ ਵਜੋਂ ਤੇ ਭਾਵੇਂ ਫਿਰ ਉਸ ਤੋਂ ਬਾਅਦ ਮੰਤਰੀ ਬਣ ਕੇ ਉਹ ਪਿਛਲੇ 40 ਸਾਲ ਤੋਂ ਲੋਕਾਂ ਦੀ ਸੇਵਾ ਕਰ ਰਿਹਾ ਤੇ ਲੋਕਾਂ ਦਾ ਅਪਣਾਇਆ ਹੋਇਆ ਨਾਂ ਹੈ ਭਾਰਤ ਭੂਸ਼ਣ ਆਸ਼ੂ।